ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰੈਡੀ ਕਰਨ ਵਾਲੇ ਹਾਂ ਕਲੀਆਂ ਵਾਲੀ ਕੁੜਤੀ, ਜਿਹਦੇ ਵਿੱਚ ਆਪਾਂ ਲੌਂਗ ਕਲੀਆਂ ਪਾਉਂਦੇ ਨੇ ਨਾ, ਲੰਬੀਆਂ, ਉਹ ਵਾਲੀ ਕਲੀਆਂ। ਤੇ ਉਹਦੇ ਵਿੱਚ ਆਪਾਂ ਆਹ ਵਾਲੀ ਲੇਸ ਲਗਾਵਾਂਗੇ। ਤੇ ਸੂਟ ਨੂੰ ਮੈਂ ਪਹਿਲਾਂ ਹੀ ਪ੍ਰੈਸ ਕਰਕੇ ਰੱਖ ਲਿਆ ਸੀਗਾ ਤੇ ਇਹਨੂੰ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹਦੀ ਕਟਿੰਗ ਕਿਵੇਂ ਹੁੰਦੀ ਆ। ਤੇ ਇਹਦੀ ਕਟਿੰਗ, ਸ਼ਰਟ ਦਾ ਕੱਪੜਾ ਕਟਿੰਗ ਕਰ ਲੈਣਾ, ਜਿਵੇਂ ਫਰੰਟ ਪੱਲਾ ਹੋ ਗਿਆ, ਬੈਕ ਪੱਲਾ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰੀਕੇ ਨਾਲ ਇਹਦੀ ਕਰੀਜ਼ ਬਣਾ ਲੈਣੀ ਹੈ, ਕਰੀਜ਼ ਬਣਾ ਕੇ ਤਾਂ ਕਿ ਇਹਦਾ ਸੈਂਟਰ ਕਰ ਲੈਣਾ। ਤੇ ਉਸ ਤੋਂ ਬਾਅਦ ਤੁਸੀਂ ਨੇ ਇਹਦੀ ਜਿਹੜੀ ਆਪਾਂ ਕਲੀਆਂ ਪਾਉਣੀਆਂ ਨੇ, ਹੁਣ 16 ਇੰਚ ਬ੍ਰੈਸਟ ਦੀਆਂ ਅਕੋਰਡਿੰਗ ਆਪਾਂ ਕਲੀਆਂ 4.5 ਇੰਚ ਤੇ ਪਾਵਾਂਗੇ। 4 ਇੰਚ ਤੇ ਪਾਉਣ ਨਾਲ ਇਹ ਕਲੀ ਤੁਹਾਡੀ 3, 3.5 ਜਾਂ 3, 3.25 ਤੇ ਚਲੀ ਜਾਊਗੀ, ਕਿਉਂਕਿ ਆਪਾਂ ਫੋਲਡਿੰਗ ਵੀ ਕਰਾਂਗੇ, ਉੱਪਰ ਕੱਪੜਾ ਜਿਹੜਾ ਉਹਨੂੰ ਵੀ ਆਪਾਂ ਇੱਦਾਂ ਅਟੈਚ ਕਰਕੇ ਲਗਾਵਾਂਗੇ ਲੇਸ ਦੇ ਉੱਪਰ। ਤੇ ਇਹਦੀ ਕਰੀਜ਼ ਮੈਂਨੇ ਬਣਾ ਲਈ ਸੀ ਪ੍ਰੈਸ ਨਾਲ। ਇੱਕ ਸਾਈਡ ਨਿਸ਼ਾਨੀ ਲਗਾ ਕੇ ਤੁਸੀਂ ਪ੍ਰੈਸ ਦੇ ਉੱਪਰ ਇਸ ਨੂੰ ਐਦਾਂ ਫੋਲਡ ਕਰਕੇ ਕਰੀਜ਼ ਬਣਾ ਲਓ ਤਾਂ ਕਿ ਨਿਸ਼ਾਨੀ ਦੋਨੋਂ ਸਾਈਡ ਲੱਗ ਜਾਵੇ। ਇਸ ਤਰੀਕੇ ਨਾਲ ਜਦੋਂ ਤੁਸੀਂ ਕਰੀਜ਼ ਬਣਾਓਗੇ ਨਾ, ਤਾਂ ਇਹਦੀ ਕਰੀਜ਼ ਬਣ ਜੂਗੀ, ਜਿਵੇਂ ਆਹ ਕਰੀਜ਼ ਬਣ ਗਈ। ਤੇ ਹੁਣ ਮੈਂ ਇਹਨੂੰ ਪਹਿਲਾਂ ਤਾਂ ਆਪਾਂ ਇਹ 'ਤੇ ਲੇਸ ਅਟੈਚ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਤੀਰੇ ਦੀ ਕਟਿੰਗ ਕਰਾਂਗੇ। ਬਾਕੀ ਕੱਟ ਆਪਾਂ ਬਾਅਦ 'ਚ ਪਾਵਾਂਗੇ, ਕਿਉਂਕਿ ਪਹਿਲਾਂ ਆਪਾਂ ਇਹ 'ਤੇ ਲੈਸ ਲਗਾਵਾਂਗੇ। ਹਾਂਜੀ, ਪਹਿਲਾਂ ਆਪਾਂ ਇਹ 'ਤੇ ਲੈਸ ਲਗਾਉਂਦੇ ਹਾਂ ਤੇ ਬਾਕੀ ਕਟਿੰਗ ਇਹਦੀ ਆਪਾਂ ਬਾਅਦ 'ਚ। ਤੁਸੀਂ ਸਿੰਗਲ ਪੈਰ ਜਾਂ ਫਿਰ ਡਬਲ ਪੈਰ ਨਾਲ ਵੀ ਸਿਲਾਈ ਲਗਾ ਸਕਦੇ ਹੋ, ਬਟ ਸਿੰਗਲ ਨਾਲ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ ਲੈਸ ਦੀ। ਤੇ ਆਪਾਂ ਲੇਸ ਲਗਾ ਰਹੇ ਹਾਂ। ਉਸ ਤੋਂ ਬਾਅਦ ਆਪਣੀ ਕੁੜਤੀ ਉੱਪਰ ਜਿਹੜੀ ਲੇਸ ਆ ਉਹ ਲੱਗ ਕੇ ਰੈਡੀ ਹੋ ਗਈ। ਇਹਦੀ ਲੁੱਕ ਇੱਦਾਂ ਦੀ ਹੈ ਤੇ ਹੁਣ ਇਹ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ। ਲਾਈਟ ਜਿਹਾ ਕੱਪੜਾ ਹੋਊਗਾ ਤੇ ਆਪਾਂ ਡਾਰਕ ਲੈਸ ਲਗਾਵਾਂਗੇ ਤਾਂ ਉਹ ਓਬਵੀਅਸਲੀ ਆ ਕਿ ਉਹ ਖਿੜਨ ਲੱਗ ਜਾਂਦਾ ਕੱਪੜਾ। ਤੇ ਹੁਣ ਆਪਾਂ ਇਸ 'ਤੇ ਪ੍ਰੈਸ ਕਰਕੇ ਇਹਦੀ ਕਰੀਜ਼ ਬਣਾ ਕੇ ਫਿਰ ਇਸ ਦੀਆਂ ਕਾਟਾਂ ਪਾਵਾਂਗੇ। ਕਲੀਆਂ ਆਪਾਂ ਦੋਨੋਂ ਸਾਈਡ ਪਾ ਲਈਆਂ ਤੇ ਹੁਣ ਆਪਾਂ ਇਹਨੂੰ ਅਟੈਚ ਕਰਕੇ ਪ੍ਰੋਪਰਲੀ ਇਕੁਅਲ ਕਰਕੇ ਇਹਦੀ ਕਟਿੰਗ ਕਰਾਂਗੇ। ਪਹਿਲਾਂ ਇਹਦੀ ਪ੍ਰੈਸਿੰਗ ਨਾਲ ਕਰੀਜ਼ ਬਣਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਲਵਾਂਗੇ ਤੀਰਾ 5.75 ਤੇ 7.5, 7.5, 14 ਤੇ 21, 21.5। ਇੱਥੋਂ ਲਵਾਂਗੇ ਆਪਾਂ 21.5 ਇੰਚ। ਤੇ ਇਹਨੂੰ ਪਹਿਲਾਂ ਤਾਂ ਇਹਦੇ ਨਿਸ਼ਾਨ ਲਗਾ ਲਾਂਗੇ ਆਪਾਂ, ਸਟ੍ਰੇਟ ਲਾਈਨ ਡਰਾ ਕਰਨੀ ਆ।
ਤੇ ਸਿੰਪਲ ਉਹੀ ਚੀਜ਼ ਗੁਲਾਈ ਪਾ। ਹਾਂਜੀ, ਆਪਾਂ ਨਿਸ਼ਾਨੀਆਂ ਲਗਾ ਲਈਆਂ ਤੇ ਸਿੰਪਲੀ ਪਹਿਲਾਂ ਆਪਾਂ ਨੇ ਜਿਹੜੀ ਫਰੰਟ ਪੱਲੇ ਦੀ ਕਾਟ ਹੁੰਦੀ ਹੈ, ਇੱਥੋਂ ਸ਼ੋਲਡਰ ਦੀ 1 ਇੰਚ ਤੇ ਪਾਵਾਂਗੇ ਤੇ ਜਿਹੜੀ ਬੈਕ ਵਾਲੀ ਹੁੰਦੀ ਹੈ 2 ਇੰਚ ਤੇ ਪਾਵਾਂਗੇ। ਪਲੇਟਸ ਇਹਦੇ ਵਿੱਚ ਨਹੀਂ ਪਾਵਾਂਗੇ ਕਿਉਂਕਿ ਆਪਾਂ ਨੇ ਕਲੀਆਂ ਪਾਈਆਂ ਨੇ। ਤੇ ਉਸ ਤੋਂ ਬਾਅਦ ਆਪਾਂ ਨੇ ਫਿਟਿੰਗ ਦੀ ਨਿਸ਼ਾਨੀ ਲਗਾਈ ਆ ਤੇ ਇਹਨੂੰ ਹੁਣ ਆਪਾਂ ਸਿੰਪਲੀ ਹਾਂਜੀ, ਆਪਣੀਆਂ ਬਾਜੂ ਵੀ ਕਟਿੰਗ ਹੋ ਕੇ ਰੈਡੀ ਨੇ ਤੇ ਸ਼ਰਟ ਵੀ ਕਟਿੰਗ ਹੋ ਗਈ। ਇਹ ਸੀ ਕਲੀਆਂ ਵਾਲੀ ਸ਼ਰਟ ਦੀ ਕਟਿੰਗ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ।